ਜੇਕਰ ਤੁਸੀਂ ਆਪਣੀ ਹੁਣ ਵਾਲੀ ਨੌਕਰੀ ਛੱਡਣਾ ਚਾਹੁੰਦੇ ਹੋ ਤੇ ਨਵੀਂ ਨੌਕਰੀ ਪਾਉਣੀ ਚਾਹੁੰਦੇ ਹੋ, ਤਾਂ ਇਹ ਸੋਚਣਾ ਬੰਦ ਕਰੋ ਕਿ ਇਹ ਵਾਲੀ ਛੱਡਣੀ ਪੈਣੀ ਹੈ। ਤੁਸੀਂ ਇਹ ਸੋਚਣਾ ਸ਼ੁਰੂ ਕਰੋ ਕਿ ਤੁਸੀਂ ਵੱਡੀ ਕੰਪਨੀ ਵਿੱਚ ਵੱਡੀ ਪੋਜੀਸ਼ਨ 'ਤੇ ਕੰਮ ਕਰਨਾ ਹੈ। ਆਪਣੇ ਆਪ ਇਹ ਵਾਲੀ ਛੁੱਟ ਜਾਵੇਗੀ। ਇੱਕ ਵਾਰ ਦੀ ਗੱਲ ਹੈ, ਇੱਕ ਸਵਾਮੀ ਜੀ ਬਹੁਤ ਪ੍ਰਸਿੱਧ ਸਨ ਅਤੇ ਉਹਨਾਂ ਦਾ ਜੋ ਚੇਲਾ ਸੀ, ਦੋਨੇ ਆਸ਼ਰਮ ਵਿੱਚੋਂ ਨਿਕਲੇ ਅਤੇ ਘੁੰਮਦੇ-ਘੁੰਮਦੇ ਸ਼ਹਿਰ ਵਿੱਚ ਪਹੁੰਚ ਗਏ। ਕੁਝ ਕੰਮ ਸੀ, ਪਹੁੰਚਦੇ-ਪਹੁੰਚਦੇ ਰਾਤ ਹੋ ਗਈ। ਹੁਣ ਸਮੱਸਿਆ ਇਹ ਹੋ ਗਈ ਕਿ ਦਾਨ ਦਕਸ਼ਨਾ ਹੈ ਨਹੀਂ ਸੀ, ਨਾ ਪੈਸਾ ਸੀ, ਨਾ ਖਾਣ ਦੇ ਲਈ ਸਮਾਨ ਸੀ। ਕਰਨ ਤਾਂ ਕਰਨ ਕੀ? ਬਾਬਾ ਜੀ ਆਪਣੇ ਚੇਲੇ ਦੇ ਨਾਲ ਖੜ੍ਹੇ ਸਨ। ਉਸਨੇ ਕਿਹਾ ਕਿ ਸਵਾਮੀ ਜੀ, ਥੋੜ੍ਹਾ ਜਿਹਾ ਵਕਤ ਦੇਵੋ, ਥੋੜ੍ਹਾ ਘੁੰਮ ਕੇ ਆਉਂਦਾ ਹਾਂ, ਆਸ-ਪਾਸ ਪਤਾ ਕਰ ਲੈਂਦੇ ਹਾਂ ਅੱਜ ਕਿੱਥੇ ਰੁਕਣਾ ਹੈ। ਚੇਲਾ ਗਿਆ, ਘੁੰਮ ਕੇ ਆਇਆ ਤੇ ਦੱਸਿਆ ਕਿ ਬਾਬਾ ਜੀ, ਨੇੜੇ ਹੀ ਇੱਕ ਵੱਡਾ ਸਾਰਾ ਪਾਰਕ ਹੈ, ਉੱਥੇ ਅੱਜ ਰੁਕਦੇ ਹਾਂ, ਬੈਂਚ 'ਤੇ ਉੱਥੇ ਹੀ ਆਰਾਮ ਕਰ ਲੈਂਦੇ ਹਾਂ, ਕੱਲ੍ਹ ਸਵੇਰੇ ਦੇਖਾਂਗੇ ਜੋ ਹੋਵੇਗਾ। ਤਾਂ ਸਵਾਮੀ ਜੀ ਨੇ ਕਿਹਾ ਕਿ ਨਹੀਂ ਨਹੀਂ, ਮੱਛਰ ਕੱਟਣਗੇ, ਅਜਿਹਾ ਨਹੀਂ ਹੋਵੇਗਾ। ਅੱਜ ਸਾਨੂੰ ਅੱਜ ਇੱਕ ਵੱਡੇ ਹੋਟਲ ਵਿੱਚ ਰੁਕਣ ਦਾ ਮੌਕਾ ਮਿਲੇਗਾ ਅਤੇ ਵਧੀਆ ਖਾਣਾ ਖਾਣ ਨੂੰ ਮਿਲੇਗਾ। ਤਾਂ ਚੇਲੇ ਨੇ ਕਿਹਾ ਕਿ ਕੀ ਮਜ਼ਾਕ ਕਰ ਰਹੇ ਹੋ ਤੁਸੀਂ, ਜਾਦੂਗਰ ਹੋ ਤੁਸੀਂ, ਮਤਲਬ ਅਜਿਹਾ ਕਿਵੇਂ ਹੋ ਸਕਦਾ ਹੈ, ਇਹ ਤਾਂ ਇੰਪੋਸੀਬਲ ਹੈ। ਪਹਿਲੀ ਵਾਰ ਅਸੀਂ ਇਸ ਸ਼ਹਿਰ ਵਿੱਚ ਆਏ ਹਾਂ, ਸਾਨੂੰ ਇੱਥੇ ਕੋਈ ਜਾਣਦਾ ਤੱਕ ਨਹੀਂ ਹੈ, ਇਹ ਵੀ ਨਹੀਂ ਕੋਈ ਜਾਣਦਾ ਕਿ ਤੁਸੀਂ ਇੰਨੇ ਵੱਡੇ ਮਹਾਤਮਾ ਹੋ। ਤਾਂ ਬਾਬਾ ਜੀ ਨੇ ਕਿਹਾ ਕਿ ਨਹੀਂ, ਅਜਿਹੀ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਹੁਣ ਮੈਂ ਤੈਨੂੰ ਦਿਖਾਉਂਦਾ ਹਾਂ ਸੋਚ ਦਾ ਚਮਤਕਾਰ, ਤੈਨੂੰ ਦੱਸਦਾ ਹਾਂ ਕਿ ਕਿਸ ਤਰੀਕੇ ਨਾਲ ਸੋਚ ਕੰਮ ਕਰਦੀ ਹੈ। ਸਵਾਮੀ ਜੀ ਨੇ ਧਿਆਨ ਲਗਾਉਣਾ ਸ਼ੁਰੂ ਕੀਤਾ। ਸਾਰਾ ਕਨਸੈਂਟਰੇਸ਼ਨ ਜੋ ਸੀ ਅੱਜ ਰਾਤ ਜੋ ਹੋਣਾ ਹੈ ਉਸ 'ਤੇ ਲਗਾ ਦਿੱਤਾ। ਉਹ ਸਾਰੀਆਂ ਚੀਜ਼ਾਂ ਉਸਨੇ ਸੋਚੀਆਂ ਜੋ ਅੱਜ ਦੀ ਰਾਤ ਹੋ ਸਕਦੀਆਂ ਸਨ। ਚੇਲਾ ਦੇਖ ਰਿਹਾ ਸੀ, ਉਸਨੂੰ ਸਮਝ ਨਹੀਂ ਆ ਰਿਹਾ ਸੀ। ਉਸਨੇ ਸੋਚਿਆ ਕਿ ਧਿਆਨ ਕਰ ਰਹੇ ਹਨ ਅਤੇ ਦਸ ਮਿੰਟ ਬਾਅਦ ਖੜ੍ਹੇ ਹੋਏ ਅਤੇ ਬੋਲੇ ਕਿ ਚਲੋ ਘੁੰਮਦੇ ਹਾਂ। ਸ਼ਹਿਰ ਵਿੱਚ ਘੁੰਮਣ ਲੱਗੇ, ਆਸ-ਪਾਸ ਦਾ ਇਲਾਕਾ ਛਾਣ ਮਾਰਿਆ। ਥੋੜ੍ਹਾ ਅੱਗੇ ਗਏ ਤਾਂ ਇੱਕ ਵੱਡਾ ਸਾਰਾ ਹੋਟਲ ਦਿਖਿਆ। ਚੇਲੇ ਨੂੰ ਡਰ ਲੱਗ ਰਿਹਾ ਸੀ। ਉਸਨੇ ਕਿਹਾ, ਸਵਾਮੀ ਜੀ, ਸੋਚ ਲਓ, ਤੁਸੀਂ ਧੱਕੇ ਦੇ ਕੇ ਬਾਹਰ ਕੱਢ ਦੇਣਗੇ, ਤੁਸੀਂ ਇੰਨੇ ਵੱਡੇ ਮਹਾਤਮਾ ਹੋ। ਉਹਨਾਂ ਨੇ ਕਿਹਾ, ਨਹੀਂ ਨਹੀਂ, ਆਓ ਮੇਰੇ ਨਾਲ। ਅੰਦਰ ਪਹੁੰਚੇ, ਰਿਸੈਪਸ਼ਨ ਏਰੀਆ ਵਿੱਚ ਗਏ, ਵੱਡੀ ਲੌਬੀ ਵਿੱਚ ਗਏ। ਸੂਟਡ ਬੂਟਡ ਮੈਨੇਜਰ ਜੋ ਸੀ ਉਹ ਆਪਣੀ ਸੀਟ ਤੋਂ ਉੱਠਿਆ ਤੇ ਉੱਠ ਕੇ ਬਾਹਰ ਆ ਗਿਆ। ਹੁਣ ਚੇਲੇ ਨੂੰ ਲੱਗਿਆ ਕਿ ਬਸ ਹੁਣ ਇਹ ਗਾਰਡ ਨੂੰ ਬੁਲਾਏਗਾ ਅਤੇ ਸਾਨੂੰ ਬਾਹਰ ਦਾ ਰਸਤਾ ਦਿਖਾ ਦੇਵੇਗਾ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੋਵੇਗਾ ਕੀ। ਉਹ ਕੰਬਣ ਲੱਗਾ। ਮੈਨੇਜਰ ਆਇਆ, ਆ ਕੇ ਬਾਬਾ ਜੀ ਨੂੰ ਪ੍ਰਣਾਮ ਕੀਤਾ ਤੇ ਆ ਕੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਤੁਸੀਂ ਸ਼ਾਇਦ ਕਿਤੇ ਯਾਤਰਾ ਕਰਕੇ ਆਏ ਹੋ ਤੇ ਭੁੱਖੇ ਵੀ ਹੋਵੋਗੇ। ਮੈਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਪੈਸੇ ਵੈਸੇ ਵੀ ਨਹੀਂ ਹੋਣੇ। ਤੇ ਤੁਸੀਂ ਇੱਕ ਕੰਮ ਕਰੋ, ਸਾਡੇ ਇੱਥੇ ਹੋਟਲ ਦੇ ਸਟਾਫ ਦੀ ਅੱਜ ਕਮੀ ਹੈ, ਕਿਚਨ ਵਿੱਚ ਸਾਡੀ ਥੋੜ੍ਹੀ ਮਦਦ ਕਰਵਾ ਦੇਵੋ, ਬਦਲੇ ਵਿੱਚ ਤੁਸੀਂ ਇੱਥੇ ਰੁਕ ਜਾਣਾ ਅਤੇ ਖਾਣਾ ਖਾ ਲੈਣਾ। ਇਹ ਗੱਲ ਸੁਣ ਕੇ ਸਵਾਮੀ ਜੀ ਮੁਸਕਰਾਏ ਅਤੇ ਆਪਣੇ ਚੇਲੇ ਦੇ ਵੱਲ ਦੇਖਿਆ। ਥੋੜ੍ਹਾ ਅੱਗੇ ਗਏ ਤਾਂ ਚੇਲੇ ਨੇ ਪੁੱਛਿਆ ਕਿ ਚਮਤਕਾਰ ਕਰਿਆ ਕਿਵੇਂ, ਜਾਦੂ ਕਰ ਦਿੱਤਾ? ਤਾਂ ਸਵਾਮੀ ਜੀ ਨੇ ਕਿਹਾ ਕਿ ਮੈਂ ਕੀ ਬੋਲਿਆ ਸੀ? ਇਹ ਸੀ ਸੋਚ ਦਾ ਚਮਤਕਾਰ। ਜ਼ਿੰਦਗੀ ਵਿੱਚ ਕੋਈ ਵੀ ਚੀਜ਼ ਅਜਿਹੀ ਨਹੀਂ ਹੈ ਜੋ ਤੁਹਾਨੂੰ ਨਹੀਂ ਮਿਲ ਸਕਦੀ, ਬਸ ਸ਼ਰਤ ਹੈ ਕਿ ਤੁਸੀਂ ਉਸ ਦੇ ਬਾਰੇ ਵਿੱਚ ਸੋਚਣਾ ਸ਼ੁਰੂ ਕਰੋ। ਜਦੋਂ ਸਾਡੀ ਇਮੋਸ਼ਨਲ ਸਟਰੈਂਥ ਅਤੇ ਮੈਂਟਲ ਸਟਰੈਂਥ ਇੱਕ ਚੀਜ਼ ਤੇ ਫੋਕਸ ਕਰਦੀਆਂ ਹਨ ਤਾਂ ਆਪਣੇ ਆਪ ਉਹ ਚੀਜ਼ ਤੁਹਾਡੇ ਕੋਲ ਆ ਜਾਂਦੀ ਹੈ, ਚਾਹੇ ਉਹ ਕੈਰੀਅਰ ਹੋਵੇ ਤੇ ਚਾਹੇ ਜ਼ਿੰਦਗੀ ਵਿੱਚ ਕੁਝ ਵੀ ਹੋਵੇ। ਜ਼ਿੰਦਗੀ ਵਿੱਚ ਹਮੇਸ਼ਾ ਆਪਣੇ ਦਿਮਾਗ ਵਿੱਚ ਇੱਕ ਚੀਜ਼ ਦੇ ਬਾਰੇ ਵਿੱਚ ਸੋਚੋ ਅਤੇ ਉਸ ਨੂੰ ਵਿਜ਼ੂਅਲਾਈਜ਼ ਕਰੋ। ਸੁਪਨੇ ਦੇਖਣਾ ਸ਼ੁਰੂ ਕਰੋ, ਕਿਉਂਕਿ ਸੁਪਨੇ ਉਹਨਾਂ ਦੇ ਹੀ ਪੂਰੇ ਹੁੰਦੇ ਹਨ ਜੋ ਸੁਪਨੇ ਦੇਖਦੇ ਹਨ। ਧੰਨਵਾਦ।